किसी भी प्रकार का केमिकल साबित करने वाले को इक्कीस हज़ार रुपये इनाम है। ਚਾਹੇ ਪਸ਼ੂ ਦੀ ਰਿਪੀਟਰ ਦੀ ਸਮੱਸਿਆ ਹੋਵੇ, ਪਸ਼ੂ ਨੂੰ ਥਣੋਂ ਦੀ ਸਮੱਸਿਆ ਹੋਵੇ, ਪਸ਼ੂ ਤੁਹਾਡਾ ਗੱਭਣ ਨਾ ਰੁਕਦਾ ਹੋਵੇ, ਪਸ਼ੂ ਮਤਲਬ ਕਿ ਪੇਟ 'ਚ ਕੀੜੇ ਹੋਵੇ, ਪਸ਼ੂ ਉੱਭਰਦਾ ਨਾ ਹੋਵੇ, ਕੱਟੀ ਵੱਛੀ ਤੁਸੀਂ ਤਿਆਰ ਕਰਨੀ ਹੋਵੇ, ਉਹਦੇ ਨਾਲ ਗਰੰਟੀ ਦਾਅਵੇ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਨਾਲੇ ਬੋਲਦੇ ਆ ਵੀ ਉਹਦੇ ਪਸ਼ੂ 'ਚ ਕੋਈ ਬਿਮਾਰੀ ਨਹੀਂ ਰਹੂਗੀ। ਉਹ ਇਸ ਪ੍ਰਕਾਰ ਦੀ ਇੱਕ ਸੌ ਅੱਠ ਜੜੀ ਬੂਟੀਆਂ ਹੋਇਆ ਕਰਦੀ ਸੀਗੀਆਂ, ਉਹ ਇੱਕ ਸੌ ਅੱਠ ਜੜੀ ਬੂਟੀਆਂ ਨਾਲ ਅਸੀਂ ਇਹ ਤਿਆਰ ਕੀਤਾ ਹੋਇਆ।
ਹਾਂ
ਆਪਣੀ ਚਰਾਨ ਹੋਇਆ ਕਰਦੀ ਸੀਗੀਆਂ, ਜਿਵੇਂ ਸਾਡੇ ਦਾਦੇ ਪੜਦਾਦੇ ਗਾਵਾਂ ਜਾਂ ਮੱਝਾਂ ਨੂੰ ਚਰਾਇਆ ਕਰਦੇ ਸੀ।
ਹਾਂ ਹਾਂ
ਆਪਣਾ ਕੀ ਹੋਇਆ ਕਰਦੀ, ਪਹਿਲੇ ਜਿਹੜਾ ਵਾਤਾਵਰਨ ਜਾਂ ਪਹਿਲੇ ਜਿਹੜੀ ਜਗ੍ਹਾ ਹੋਇਆ ਕਰਦੀ ਸੀ ਪਸ਼ੂਆਂ ਦਾ, ਜਿਹੜਾ ਦਾਣਾ ਪਾਣਾ ਆਪਾਂ ਖਾਂਦੇ ਸੀ ਉਹ ਸ਼ੁੱਧ ਸੀ। ਚਾਹੇ ਇਹਨੂੰ ਹੀ ਆਪਣੇ ਘਰ ਦੀ ਗਾਂ, ਆਪਣੇ ਕੋਲ ਹਿੰਦੁਸਤਾਨ ਦੀ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਦੇਸੀ ਗਾਂ ਵੀ ਆਪਣੇ ਕੋਲ ਹੈ।
ਕਿੰਨਾ ਦੁੱਧ ਦਿੱਤਾ ਇੰਦਰਜੀਤ?
ਇਹਨੇ ਜੀ ਪੱਚੀ ਲੀਟਰ ਦੁੱਧ ਇਹਨੇ ਦਿੱਤਾ ਹੈ ਜੀ ਇਸ ਗਾਂ ਨੇ।
ਅਹ ਥਾ
ਕਿ ਚਾਹੇ ਉਹ ਫੀਡ ਫਾਰਮੂਲਿਆਂ ਵਾਸਤੇ ਜਾਣਕਾਰੀ ਲੈਣੀ ਹੋ ਨਸਲਾਂ ਬਾਰੇ ਜਾਂ ਕੋਈ ਮੱਝਾਂ ਦੇ ਸਿਮਨਾਂ ਬਾਰੇ, ਉਹ ਆਪਾਂ ਨੂੰ ਹਮੇਸ਼ਾ ਅੱਜ ਤੱਕ ਵੀ ਇੰਨਾ ਪ੍ਰੇਮ ਕਰਦੇ ਆ। ਮੱਝਾਂ ਦੇਖੋ ਵੀਰ ਜੀ, ਇਹਨਾਂ ਦੀ ਕਿਸੇ ਦੀ ਵੀ ਜਿਹੜੀ ਮਤਲਬ ਕਿ ਲਾਲਗੀ ਨਹੀਂ ਹੈ, ਸਾਰੀਆਂ ਬਲੈਕ।
ਹੂੰ ਦਸ ਗ੍ਰਾਮ ਪਾ ਸਕਦੇ ਆ, ਤਿੰਨ ਮਹੀਨਿਆਂ ਤੋਂ ਬਾਅਦ ਵੀਹ ਗ੍ਰਾਮ, ਛੇ ਮਹੀਨਿਆਂ ਤੋਂ ਇੱਕ ਸਾਲ।
ਜੀ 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 ਜੀ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਇੱਕ ਮੈਂ ਕਹਿੰਦਾ ਵੀ ਜਾਣਕਾਰੀ ਭਰਪੂਰ ਵੀਡੀਓ ਰਹੂਗੀ। ਅੱਜ ਨਾ ਇੱਕ ਆਪਾਂ ਤੁਹਾਨੂੰ ਥੋੜਾ ਜਿਹਾ ਤਾਂ ਡੇਅਰੀ ਫਾਰਮ ਵੀ ਦਿਖਾਵਾਂਗੇ। ਡੇਅਰੀ ਫਾਰਮ ਕੰਨੀ ਨਿਗਾਹ ਮਾਰ ਲਓ ਤੁਸੀਂ ਵੀ ਤੁਹਾਨੂੰ ਇੱਥੇ ਜਿਹੜੀਆਂ ਮੱਝਾਂ ਮਿਲਣਗੀਆਂ ਨਾ, ਗਵਾਲ ਵਾਲੀਆਂ ਮੱਝਾਂ ਹੀ ਮਿਲਣਗੀਆਂ। ਇਹ ਮੱਝਾਂ ਦੇ ਬਰੀਡ ਤੱਕ ਦਾ ਕੋਈ ਮਤਲਬ ਨਹੀਂ ਹੈਗਾ, ਸਿਰਫ ਦੁੱਧ ਤੱਕ ਮਤਲਬ ਆ ਮਿੱਤਰੋ। ਇਹ ਮੱਝਾਂ ਦੇਖ ਲਓ, ਕਿਸੇ ਦਾ ਸਿੰਗ ਖੁੱਲਾ ਆ ਗਿਆ, ਕਿਸੇ ਦਾ ਕੋਈ ਟੁੱਟਿਆ ਹੋਇਆ ਸਿੰਗ ਹੈ। ਨਸਲ ਦੇਖੋ ਤੁਸੀਂ ਹਨਾ ਵੀ ਜ਼ਿਆਦਾਤਰ ਕਾਲੀਆਂ ਤੇ ਇੱਕ ਬੂਰੀ ਨੀਲੀ ਰਾਵੀ ਦੇ ਵਿੱਚ ਵੀ ਬੈਠੀ ਹੈ। ਇੰਦਰਜੀਤ ਨਾਲ ਨਾ ਅੱਜ ਤੁਹਾਡੀ ਮੁਲਾਕਾਤ ਕਰਵਾਉਣੀ ਹੈ। ਵੀਡੀਓ ਨਾ ਤੁਸੀਂ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਯਾਰ ਮੈਂ ਕਹਿਣਾ ਵੀ ਇੱਕ ਦਵਾਈ ਸਾਰੇ ਮਸਲਿਆਂ ਦਾ ਹੱਲ ਕਰ ਦੂ, ਬੜਾ ਟਾਈਮ ਨਹੀਂ ਲੈਂਦੇ। ਤੇ ਆਜੋ ਕਰਵਾਈਏ ਇੰਦਰਜੀਤ ਨਾਲ ਗੱਲ, ਕਿੱਥੇ ਆਪਾਂ ਪਹੁੰਚੇ ਆ, ਸਾਰਾ ਅਤਾ ਪਤਾ ਤੁਹਾਨੂੰ ਲੈ ਕੇ ਦੇਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਜੀ ਆਪਣਾ?
ਮੇਰਾ ਨਾਮ ਡਾਕਟਰ ਇੰਦਰਜੀਤ ਹੈ ਜੀ।
ਠੀਕ ਹੈ।
ਜੀ ਸਰ।
ਜਿਹੜੀ ਆਪਣੀ ਪ੍ਰੋਪਰ ਲੋਕੇਸ਼ਨ ਆ ਉਹ ਦੱਸੋਗੇ ਸਾਨੂੰ?
ਜੀ, ਆਪਣੀ ਲੋਕੇਸ਼ਨ ਹੈ ਜੀ ਸਿਰਸਾ ਡਿਸਟ੍ਰਿਕਟ ਦੇ ਨਾਲ ਹੀ ਪਿੰਡ ਹੈ ਆਪਣਾ ਰਾਮਨਗਰੀਆ, ਨੀਅਰ ਜਿਹੜੀ ਕੋਲ ਹੈ ਆਪਣੇ ਉਹ ਤਾਰੇ ਬਾਬੇ ਦੀ ਕੁਟੀ ਹੈ, ਬਹੁਤ ਫੇਮਸ ਹੈ ਸਰਸੇ ਦੇ ਵਿੱਚ।
ਠੀਕ ਹੈ, ਠੀਕ ਹੈ,
ਤੇ ਜਿਹੜਾ ਆਪਣਾ ਰੋਡ ਹੈ ਰਾਣੀਆਂ ਰੋਡ ਹੈ ਜੀ ਆਪਣਾ, ਤੇ ਉਹਦੇ ਨਾਲ ਲਾਗੇ ਹੀ ਆਪਣਾ ਇੱਕ ਕਿਲੋਮੀਟਰ ਦੇ ਪਿੰਡ ਹੈ ਸਰਸੇ ਨਾਲ ਰਾਮਨਗਰੀ।
ਠੀਕ ਹੈ, ਠੀਕ ਹੈ।
ਜੀ ਸਰ।
ਇੰਦਰਜੀਤ ਦੇਖੋ, ਆਪਾਂ ਦਰਸ਼ਕਾਂ ਨੂੰ ਵੀ ਦੱਸ ਦਈਏ, ਮਿੱਤਰਤਾ ਉਦੋਂ ਗਰੁੱਪ ਚੱਲਦੇ ਹੁੰਦੇ ਅੱਜ ਤੋਂ ਘੱਟੋ ਘੱਟ ਅੱਠ ਨੌ ਸਾਲ ਪਹਿਲਾਂ।
ਜੀ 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 ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਜੀ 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 ਬਿਲਕੁਲ ਬਿਲਕੁਲ ਬਿਲਕੁਲ
ਦੇਖੋ ਉਦੋਂ ਆਪਾਂ ਗਰੁੱਪਾਂ ਦੇ ਵਿੱਚ ਮਿਲੇ ਸੀਗੇ ਤੇ ਅੱਜ ਆਪਾਂ ਐਂ ਮਿਲਣਾ ਸੀਗਾ, ਉਹ ਸੁਭਾਵਿਕ ਦੇਖੋ ਹਨਾ। ਤੇ ਇੰਦਰਜੀਤ ਉਦੋਂ ਵੀ ਬਹੁਤ ਸੋਹਣਾ ਕੰਮ ਕੀਤਾ ਫਿਰ, ਪਹਿਲਾਂ ਪਸ਼ੂਆਂ ਕੰਨੀ ਬਹੁਤ ਧਿਆਨ ਸੀ ਹਨਾ।
ਜੀ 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 ਬਿਲਕੁਲ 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 ਬਿਲਕੁਲ
ਜਿਹੜੇ ਗਰੁੱਪਾਂ ਵਾਲੇ ਭਰਾ ਤੈਨੂੰ ਜਾਣਦੇ ਵੀ ਹੋਣਗੇ, ਬਹੁਤ ਪਸ਼ੂ ਚੰਗੇ ਚੰਗੇ।
ਜੀ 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 ਬਿਲਕੁਲ। ਪੰਜਾਬ ਦੇ ਲਗਭਗ ਅੱਸੀ ਪਚਾਸੀ ਪਰਸੈਂਟ ਜਿਹੜੇ ਬਰੀਡਰ ਹੈ ਜਾਂ ਜਿਹੜੇ ਅੱਛੇ ਜ਼ਮੀਂਦਾਰ ਪਸ਼ੂ ਪਾਲਕ ਵੀਰ ਹੈ, ਸਾਰੇ ਆਪਾਂ ਜਾਣਦੇ ਆ। ਗਰੁੱਪਾਂ 'ਚ ਵੀ ਸੀ, ਅੱਜ ਵੀ ਉਹਨਾਂ ਨਾਲ ਉਹਨਾਂ ਹੀ ਭਾਈਚਾਰਾ, ਅੱਜ ਵੀ ਉਹਨਾਂ ਹੀ ਜਾਣਦੇ ਆ।
ਠੀਕ ਹੈ,
ਤੇ ਉਹਨੇ ਹੀ ਆਪਣੇ ਨਾਲ ਚਾਹੇ ਉਹ ਫੀਡ ਫਾਰਮੂਲਿਆਂ ਵਾਸਤੇ ਜਾਣਕਾਰੀ ਲੈਣੀ ਹੋ ਨਸਲਾਂ ਬਾਰੇ ਜਾਂ ਕੋਈ ਮੱਝਾਂ ਦੇ ਸਿਮਨਾਂ ਬਾਰੇ, ਉਹ ਆਪਾਂ ਨੂੰ ਹਮੇਸ਼ਾ ਅੱਜ ਤੱਕ ਵੀ ਇੰਨਾ ਪ੍ਰੇਮ ਕਰਦੇ ਆ, ਹਰ ਜਾਣਕਾਰੀ ਆਪਣੇ ਤੋਂ ਲੈਂਦੇ ਆ ਉਹ।
ਲੈਂਦੇ ਆ।
ਜੀ ਜੀ
ਅੱਛਾ ਇੰਦਰਜੀਤ, ਜਿਵੇਂ ਆਪਾਂ ਮੰਨ ਕੇ ਚੱਲ ਗਏ ਅੱਜ ਆਪਾਂ ਇੱਕ ਤੁਹਾਡੇ ਨੀਅਰ ਸਰਸਾ ਦੇ ਫਾਰਮ 'ਚ ਖੜੇ ਆ ਆਪਾਂ, ਠੀਕ ਹੈ।
ਜੀ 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 ਜੀ
ਪਹਿਲਾਂ ਆਪਾਂ ਜਿਹੜੀ ਹੈਗੀ ਆ ਵੀ ਮੇਨ ਗੱਲ ਜਿਹੜੀ ਦਰਸ਼ਕਾਂ ਤੱਕ ਪਹੁੰਚਦੀ ਕਰਨੀ ਆਪਾਂ, ਇੰਦਰਜੀਤ, ਇੱਕ ਤੁਸੀਂ ਪ੍ਰੋਡਕਟ ਤਿਆਰ ਕਰ ਲਿਆ, ਠੀਕ ਹੈ, ਉਹ ਆਪਾਂ ਪ੍ਰੋਡਕਟ ਫਿਰ ਦਿਖਾਈਏ ਪਹਿਲਾਂ ਦਰਸ਼ਕਾਂ ਨੂੰ।
ਜੀ ਹਾਂਜੀ ਹਾਂਜੀ ਜੀ। ਜੀ। ਬਿਲਕੁਲ ਬਿਲਕੁਲ, ਪਹਿਲੇ ਉਹੀ ਦਿਖਾਉਂਦੇ ਹਾਂ।
ਤੇ ਅੱਜ ਸਾਡੇ ਨਾਲ ਜਿਹੜੇ ਭਰਾ ਜੀ ਆਏ ਆ ਤੇ ਮੁਲਾਕਾਤ ਕਰਵਾ ਦਈਏ ਆਪਾਂ, ਹਨਾ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਇੰਦਰਜੀਤ, ਮਾੜਾ ਜਿਹਾ ਲੈ ਕੇ ਆਓ ਕਰ ਆਪਣਾ।
ਹਾਂਜੀ ਹਾਂਜੀ।
ਇੰਦਰਜੀਤ ਜੀ, ਜਿਵੇਂ ਹੁਣ ਨਾਲ ਅੰਕੁਸ਼ ਜੀ ਵੀ ਆ ਗਏ, ਠੀਕ ਹੈ, ਅੱਜ ਅਸੀਂ ਤਾਂ ਦੋਨੇ ਭਰਾ ਚਲੋ ਇਕੱਠੇ ਆ ਗਏ।
ਜੀ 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 ਜੀ
ਤੇ ਇਹ ਇਹਨਾਂ ਦੀ ਜੇ ਆਪਾਂ ਗੱਲ ਕਰ ਲਈਏ, ਇਹਨਾਂ ਦਾ ਮਾਨਸਾ ਦੇ ਵਿੱਚ,
ਜੀ ਇਹਨਾਂ ਦਾ ਮਾਨਸਾ 'ਚ A R A R veterinary ਦੇ ਨਾਮ ਤੇ ਮੈਡੀਕਲ ਹੈ, ਬਹੁਤ ਵੱਡਾ ਹੋਲਸੇਲਿੰਗ ਦਾ ਇਹਨਾਂ ਦਾ ਕੰਮ ਹੈ ਤੇ ਪੂਰਾ ਪੰਜਾਬ ਆਪਣਾ ਸਰਵਗੁਣ ਸੰਪੰਨ ਦਾ ਜਿਹੜਾ ਇਹਨਾਂ ਕੋਲ ਡੀਲਰਸ਼ਿਪ ਡਿਸਟ੍ਰੀਬਿਊਟਰ ਹੈ, ਇਹੀ ਸੰਭਾਲਦੇ ਆ ਪੂਰਾ ਪੰਜਾਬ, ਇਹੀ ਸੰਭਾਲਦੇ ਵੀਰ ਜੀ।
ਠੀਕ ਹੈ, ਠੀਕ ਹੈ, ਇਹੀ ਸੰਭਾਲਦੇ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਪ੍ਰੋਡਕਟ ਦਾ ਆਪਣੇ ਦਾ ਨਾਂ ਤੁਸੀਂ ਦੁਬਾਰਾ ਦੱਸੋਗੇ? ਸਰਗੁਣ,
ਆਪਣੇ ਪ੍ਰੋਡਕਟ ਦਾ ਨਾਮ ਹੈ ਜੀ ਸਰਵ ਗੁਣ ਸੰਪੰਨ, ਸਾਰੇ ਗੁਣਾਂ ਨਾਲ ਭਰਪੂਰ, ਸਰਵ ਗੁਣ ਸੰਪੰਨ, ਜੇ ਜੇ ਦਾ ਨਾਮ ਹੋ ਜਾਏ ਇਹਦਾ ਕੰਮ ਹੈ ਜੀ।
ਠੀਕ ਹੈ, ਠੀਕ ਹੈ।
ਹਾਂ ਬਿਲਕੁਲ
ਇੰਦਰਜੀਤ, ਦੇਖੋ ਆਪਦੇ ਹੱਥੀਂ ਤਿਆਰ ਕੀਤਾ ਹੋਇਆ,
ਬਿਲਕੁਲ। ਹਾਂਜੀ
ਕੀ ਕੀ ਕੰਮ ਕਰਦਾ ਸਾਨੂੰ ਪਹਿਲਾਂ ਤੁਹਾਡਾ ਇਹ ਪ੍ਰੋਡਕਟ ਆ ਜਿਹੜਾ ਮੈਂ ਨੇੜੇ ਹੋ ਕੇ ਦਿਖਾ ਵੀ ਦੇਵਾਂ। ਜੈਸਾ ਨਾਮ ਕਹਿੰਦੇ ਵੈਸਾ ਕੰਮ।
ਬਿਲਕੁਲ।
ਇੱਕ ਗੱਲ ਹੋਰ ਹੈ ਇੰਦਰਜੀਤ, ਮੈਂ ਇਸ ਸਵਾਲ ਤੋਂ ਪਹਿਲਾਂ ਇੱਕ ਹੋਰ ਸਵਾਲ ਕਰਦਾ।
ਹਾਂਜੀ
ਜਿਹੜੀ ਗਾਂ ਗਈ ਇਹ ਤੁਹਾਡੇ ਘਰ ਦੀ ਆ ਗਈ ਗਾਂ, ਮੱਝ ਵੀ ਤੁਹਾਡੇ?
ਹਾਂ ਬਿਲਕੁਲ ਬਿਲਕੁਲ ਬਿਲਕੁਲ। ਮੱਝ ਮੇਰੇ ਮਿੱਤਰ ਹੈ ਰਾਜੂ ਕਰੋਲੀ, ਕਰੋਲੀ ਤੋਂ ਮਹਿੰਦਰਗੜ੍ਹ ਚ ਪੈਂਦਾ, ਉਹਨਾਂ ਕੋਲੇ ਹੈ ਔਰ ਹਰ ਵਾਰ ਲਾਈਵ ਮਿਲਕਿੰਗ ਕਰਾਉਂਦੇ ਆ ਉਹ।
ਹਾਂ ਹਾਂ, ਠੀਕ ਹੈ।
ਮਤਲਬ ਕਿ ਇਹ ਜਿਹੜੀ ਪਹਿਲੀ ਮੱਝ ਹੈ ਜਿਹੜੀ ਹਰ ਬਿਆਨ ਤੇ ਲਾਈਵ ਮਿਲਕਿੰਗ, ਦੁੱਧ ਪੂਰੇ ਪੂਰੇ ਤੇ ਵੀ ਤੇ ਡਰਾਈ ਤੇ ਵੀ, ਇਹ ਸੋਲਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਤੋਂ ਤਾਂ ਡਰਾਈ ਹੁੰਦੀ ਹੈ ਮੱਝ।
ਅੱਛਾ,
ਇਹ ਦੋਨੋਂ ਹੀ ਆਪਣੇ ਘਰ ਦੀ ਗਾਂ, ਆਪਣੇ ਕੋਲ ਹਿੰਦੁਸਤਾਨ ਦੀ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਦੇਸੀ ਗਾਂ ਵੀ ਆਪਣੇ ਕੋਲ ਹੈ।
ਕਿੰਨਾ ਦੁੱਧ ਦਿੱਤਾ ਇੰਦਰਜੀਤ
ਇਹਨੇ ਜੀ ਪੱਚੀ ਲੀਟਰ ਦੁੱਧ ਇਹਨੇ ਦਿੱਤਾ ਹੈ ਜੀ ਇਸ ਗਾਂ ਨੇ, ਥਾਰ ਪਾਰਕਰ ਨਸਲ ਦੀ ਹੈ।
ਥਾਰ ਪਾਰਕਰ ਨੇ? ਆ ਹੁਣ ਵੀ ਤੁਹਾਡੇ ਕੋਲੇ ਆ?
ਹੱਲੇ ਵੀ ਆਪਣੇ ਕੋਲ ਹੈ, ਕੋਈ ਵੀਰ ਦੇਖਣੇ ਹੋ ਤਾਂ ਜਦੋਂ ਮਰਜ਼ੀ ਆਪਣੇ ਇੱਥੇ ਆ ਸਕਦੇ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਆਪਾਂ ਦੇਖ ਕੇ ਆਵਾਂਗੇ ਅੱਜ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਤੇ ਇੰਦਰਜੀਤ, ਫਿਰ ਹੁਣ ਇਸ ਪ੍ਰੋਡਕਟ ਬਾਰੇ ਆਪਾਂ ਗੱਲ ਕਰ ਲਈਏ ਵੀ ਐਨੀਮਲ ਫੀਡ ਸਪਲੀਮੈਂਟ ਆ ਗਿਆ ਇਹ, ਇਹਦਾ ਕੰਮ ਦੱਸੋ, ਕੀ ਕੀ ਕੰਮ ਕਰਦਾ ਇਹ?
ਹਾਂਜੀ ਜੀ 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 ਜੀ। ਇਹ ਇੱਦਾਂ ਹੈ ਜੀ ਵੀ ਪਹਿਲੇ ਕੀ ਸੀ ਵੀ ਜਿੱਦਾਂ ਨਾ ਆਪਣਾ ਕੀ ਹੋਇਆ ਕਰਦੀ, ਪਹਿਲੇ ਜਿਹੜਾ ਵਾਤਾਵਰਨ ਜਾਂ ਪਹਿਲੇ ਜਿਹੜੀ ਜਗ੍ਹਾ ਹੋਇਆ ਕਰਦੀ ਸੀ ਪਸ਼ੂਆਂ ਦਾ, ਜਿਹੜਾ ਦਾਣਾ ਪਾਣਾ ਆਪਾਂ ਖਾਂਦੇ ਸੀ ਉਹ ਸ਼ੁੱਧ ਸੀ, ਚਾਹੇ ਚਾਹੇ ਹਵਾ ਦੀ ਗੱਲ ਕਰੀਏ ਚਾਹੇ ਦਾਣੇ ਦੀ ਕਰੀਏ।
ਠੀਕ ਹੈ,
ਜਦੋਂ ਦਾ ਆਪਣੇ ਪੈਸਟੀਸਾਈਡ ਕੈਮੀਕਲ ਦਾ ਦੌਰ ਜ਼ਿਆਦਾ ਆਇਆ ਨਾ, ਤੇ ਜਿਹੜੀਆਂ ਆਪਣੀਆਂ ਚਰਾਣ ਹੋਇਆ ਕਰਦੀ ਸੀਗੀਆਂ, ਜਿਵੇਂ ਸਾਡੇ ਦਾਦੇ ਪੜਦਾਦੇ ਗਾਵਾਂ ਜਾਂ ਮੱਝਾਂ ਨੂੰ ਚਰਾਇਆ ਕਰਦੇ ਸੀ, ਹੁਣ ਉਹ ਚਰਾਣ ਖਤਮ ਹੋ ਗਏ, ਲੋਕ ਡੰਗਰ ਰੱਖਣਾ ਘੱਟ ਹੋ ਗਏ, ਜਿਨ੍ਹਾਂ ਨੇ ਰੱਖਿਆ ਉਹ ਕੁੰਟੇ ਤੇ ਮੁਹਤਾਜ ਹੋ ਗਏ, ਕੁੰਟੇ ਤੇ ਬੰਨ੍ਹ ਕੇ ਰੱਖਦੇ ਆ ਹੁਣ।
ਹਾਂ ਹਾਂ ਹਾਂ। ਕੁੰਟੇ ਤੇ ਮੈਂ ਇੱਕ ਪੰਜਾਬੀਆਂ ਨੂੰ ਦੱਸਦਾ ਵੀ ਕਿੱਲੇ ਤੇ ਬੱਝੇ ਰਹਿਣ ਨੂੰ ਕੁੰਟੇ ਤੇ ਕਹਿੰਦਾ ਇੰਦਰਜੀਤ, ਹਨਾ?
ਹਾਂਜੀ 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 ਹਾਂ ਬਿਲਕੁਲ।
ਅੱਛਾ ਜੀ, ਚਲੋ
ਤੇ ਫਿਰ ਹੁਣ ਕੀ ਕਰਦੇ ਆ ਵੀ ਉਹ ਲੋਕੀ ਉੱਤੋਂ ਕੀ ਕਰਦੇ ਜੀ, ਅੱਜ ਕੱਲ੍ਹ ਜਿਹੜੀਆਂ ਬਾਜ਼ਾਰੂ ਕੋਈ ਵੀ ਕੈਮੀਕਲ ਦੀ ਫੀਡ ਹੈ ਜਾਂ ਕੋਈ ਵੀ ਬਾਜ਼ਾਰ ਤੋਂ ਕੋਈ ਆਈਟਮ ਲੈ ਕੇ ਆਂਦਾ, ਉਹ ਸਾਰਾ ਹੀ ਕੈਮੀਕਲ ਹੈ, ਉਹਦੇ ਵਿੱਚ ਜ਼ਹਿਰ ਹੈ।
ਠੀਕ ਹੈ, ਠੀਕ ਹੈ,
ਤੇ ਆਪਾਂ ਉਹਦੇ ਵਿੱਚ ਸਰਚ ਕਰਦੇ, ਕਿਉਂਕਿ ਆਯੁਰਵੈਦਿਕ ਦਾ ਤੁਹਾਨੂੰ ਪਤਾ ਮੇਰਾ ਕਈ ਸਾਲਾਂ ਤੋਂ ਕੰਮ ਹੈ, ਸਾਡੀ ਪੰਜਵੀਂ ਛੇਵੀਂ ਪੀੜ੍ਹੀ ਹੈ ਆਯੁਰਵੈਦਿਕ ਦੀ, ਪੀੜ੍ਹੀ ਦਰ ਪੀੜ੍ਹੀ ਹੈ।
ਠੀਕ ਹੈ,
ਨੁਸਖੇ ਤਾਂ ਮੈਂ ਸ਼ੁਰੂ ਤੋਂ ਹੀ ਚਾਹੇ ਗਰੁੱਪਾਂ ਦੇ ਵਿੱਚ, ਫੇਸਬੁੱਕ ਦੇ ਵਿੱਚ, ਚਾਹੇ ਪੰਜਾਬ ਦੇ ਵੀਰ ਸਾਰੇ ਮੈਨੂੰ ਜਾਣਦੇ, ਆਪਾਂ ਲਗਭਗ ਦੱਸਦੇ ਸੀਗੇ।
ਠੀਕ ਹੈ।
ਪੰਜ ਸਾਲ ਮੇਰੇ ਮਿਹਨਤ ਕਰਨ ਦੇ ਵਿੱਚ ਮੈਂ ਇੱਕ ਪ੍ਰੋਡਕਟ ਤਿਆਰ ਕੀਤਾ ਜਿਹਦਾ ਨਾਮ ਸੀ ਸਰਵ ਗੁਣ ਸੰਪੰਨ, ਜਿਹਦਾ ਜਿਹੋ ਜਿਹਾ ਇਹਦਾ ਨਾਮ ਹੈ ਉਹ ਜਿਹਾ ਇਹਦਾ ਕੰਮ ਹੈ ਜੀ।
ਠੀਕ ਹੈ।
ਚਾਹੇ ਪਸ਼ੂ ਦੀ ਰਿਪੀਟਰ ਦੀ ਸਮੱਸਿਆ ਹੋਵੇ, ਪਸ਼ੂ ਨੂੰ ਥਣੋਂ ਦੀ ਸਮੱਸਿਆ ਹੋਵੇ, ਪਸ਼ੂ ਤੁਹਾਡਾ ਗੱਭਣ ਨਾ ਰੁਕਦਾ ਹੋਵੇ, ਪਸ਼ੂ ਮਤਲਬ ਕਿ ਪੇਟ 'ਚ ਕੀੜੇ ਹੋਵੇ, ਪਸ਼ੂ ਉੱਭਰਦਾ ਨਾ ਹੋਵੇ, ਕੱਟੀ ਵੱਛੀ ਤੁਸੀਂ ਤਿਆਰ ਕਰਨੀ ਹੋਵੇ, ਜਿਹੜੇ ਤੁਸੀਂ ਝੋਟੇ ਖਾਗੜ ਰੱਖਦੇ ਆ ਉਹਨਾਂ ਦੀ ਸਪਰਮ ਕੁਆਲਿਟੀ ਜ਼ਿਆਦਾ ਤੁਸੀਂ ਲੈਣੀ ਹੋਵੇ, ਤੁਹਾਡੇ ਪਸ਼ੂ ਦੀ ਫੈਟ ਨਾ ਵੱਧਦੀ ਹੋਵੇ, ਐਸਐਨਐਫ ਨਾ ਸਹੀ ਆਂਦੀ ਹੋਵੇ, ਪਸ਼ੂ ਗਰਮੀ ਮੰਨਦਾ ਹੋਵੇ ਜਾਂ ਸਕਿਨ ਦੀ ਕੋਈ ਪ੍ਰੋਬਲਮ ਹੋਵੇ, ਇਹ ਆਲ ਰਾਊਂਡਰ ਪ੍ਰੋਡਕਟ ਹੈ ਜੀ ਆਪਣਾ ਸਰਵਗੁਣ ਸੰਪੰਨ।
ਹੂੰ ਹੂੰ ਹਾਂ ਹਾਂ ਹਾਂ, ਬੱਲੇ ਬੱਲੇ ਬੱਲੇ।
ਬਿਲਕੁਲ ਬਿਲਕੁਲ ਰੈਗੂਲਰ ਜਿਹੜਾ ਬਾਈ ਇਹਨੂੰ ਯੂਜ਼ ਕਰੂਗਾ, ਆਪਾਂ ਉਹਦੇ ਨਾਲ ਗਰੰਟੀ ਦਾਅਵੇ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਨਾਲੇ ਬੋਲਦੇ ਆ ਵੀ ਉਹਦੇ ਪਸ਼ੂ 'ਚ ਕੋਈ ਬਿਮਾਰੀ ਨਹੀਂ ਰਹੂਗੀ ਇਹਨੂੰ ਯੂਜ਼ ਕਰਨ ਦੇ ਬਾਅਦ, ਕਿਉਂਕਿ ਇਹ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਜੜੀ ਬੂਟੀਆਂ ਨਾ, ਇਹ ਉਹ ਜੜੀ ਬੂਟੀਆਂ ਜਦੋਂ ਪਸ਼ੂ ਚਰਿਆ ਕਰਦੇ ਸੀ ਉਹਨਾਂ ਨੂੰ ਜਿਹੜੇ ਗੋਚਰ ਦੇ ਵਿੱਚ ਚਾਹੇ ਨਿੰਮ ਦੇ ਪੱਤੇ ਖਾਂਦੇ ਸੀ, ਚਾਹੇ ਥੱਲੋਂ ਸਤਾਵਰ ਖਾਂਦੇ ਸੀ, ਅਸ਼ਵਗੰਧਾ ਖਾਂਦੇ ਸੀ, ਗਲੋਹ ਦੀਆਂ ਬੇਲਾਂ ਖਾਂਦੇ ਸੀ, ਉਹ ਇਸ ਪ੍ਰਕਾਰ ਦੀ ਇੱਕ ਸੌ ਅੱਠ ਜੜੀ ਬੂਟੀਆਂ ਹੋਇਆ ਕਰਦੀ ਸੀਗੀਆਂ।
ਠੀਕ ਹੈ। ਹਾਂ,
ਉਹ ਇੱਕ ਸੌ ਅੱਠ ਜੜੀ ਬੂਟੀਆਂ ਨਾਲ ਅਸੀਂ ਇਹ ਤਿਆਰ ਕੀਤਾ ਹੋਇਆ ਜੀ ਪ੍ਰੋਡਕਟ।
ਠੀਕ ਹੈ।
ਬਿਲਕੁਲ ਸਰ, ਤੇ ਬਿਲਕੁਲ ਨਾਲ ਇਹਦੇ ਅੰਦਰ ਕੈਮੀਕਲ ਨਹੀਂ ਹੈ।
ਇੱਕ ਸੌ ਅੱਠ।
ਤੁਸੀਂ ਆ ਦੇਖੋ, ਆਪਾਂ ਲਿਖਿਆ ਵੀ ਹੋਇਆ ਹੈ, ਕਿਸੇ ਵੀ ਪ੍ਰਕਾਰ ਕਾ ਕੈਮੀਕਲ ਸਾਬਿਤ ਕਰਨੇ ਵਾਲੇ ਕੋ ਇੱਕੀ ਹਜ਼ਾਰ ਰੁਪਏ ਇਨਾਮ ਹੈ।
ਹਾਂ
ਜੇ ਕੋਈ ਕੈਮੀਕਲ ਸਾਬਿਤ ਕਰ ਦੂਗਾ ਉਹ ਇੱਕੀ ਹਜ਼ਾਰ ਰੁਪਏ ਵੀ ਕਮਾ ਸਕਦਾ।
ਹਾਂ,
ਆ ਵੀ ਆਫਰ ਹੈ ਤੁਹਾਡੇ ਚੈਨਲ ਦੇ ਮਾਧਿਅਮ ਨਾਲ।
ਓਕੇ।
ਬਿਲਕੁਲ।
ਦੇਖੋ ਜੇ ਮੰਨ ਕੇ ਚੱਲ ਗਏ ਬਈ ਮੈਂ ਕਹਿੰਦਾ ਥੋੜਾ ਜਿਹਾ ਕੈਮੀਕਲ ਮੈਂ ਪਾਈ ਦਿੰਦਾ ਅੱਜ ਵਿੱਚ, ਮੈਂ ਤਾਂ ਇੱਕੀ ਹਜ਼ਾਰ ਵੜਦਾ ਹੋਵਾਂ।
<laughs> ਨਹੀਂ ਨਹੀਂ, ਬਿਲਕੁਲ ਬਿਲਕੁਲ। ਦੇਖੋ ਇਦਾਂ ਹੈ ਭਾਜੀ ਵੀ ਮੇਰਾ ਤਾਂ ਇਹੀ ਮੰਨਣਾ ਹੈ, ਮੇਨ ਜਿਹੜੀ ਮੋਟੀਵੇਟਰ ਜਿਹੜਾ ਜਿਸ ਕਾਰਨ ਅਸੀਂ ਇਹ ਤਿਆਰ ਕੀਤਾ ਹੈ, ਅਸੀਂ ਅੱਜ ਪੈਸਾ ਕਮਾਉਂਦੇ ਹਾਂ, ਸਭ ਕੁਝ ਹੈ ਸਾਡੇ ਕੋਲ, ਸੁੱਖ ਦੀ ਪ੍ਰਾਪਤੀ ਸਾਨੂੰ ਚਾਹੀਦੀ ਹੈ।
ਹਾਂ ਹਾਂ, ਠੀਕ ਹੈ।
ਅੱਜ ਅਸੀਂ ਆਪਣੇ ਬੱਚਿਆਂ ਨੂੰ ਬਾਜ਼ਾਰ ਦੇ ਵਿੱਚ ਜਿਹੜਾ ਦੁੱਧ ਹੈ ਨਾ, ਉਹ ਦੁੱਧ ਮਤਲਬ ਕਿ ਕਿੱਥੋਂ ਆਈ ਜਾਂਦਾ, ਕਿੱਥੋਂ ਤਿਆਰ ਹੁੰਦਾ, ਸਾਨੂੰ ਨਹੀਂ ਪਤਾ।
ਹੂੰ,
ਜੋ ਅਸੀਂ ਪਸ਼ੂਆਂ ਨੂੰ ਅੱਜ ਪਾਉਂਦੇ ਹਾਂ, ਚਾਹੇ ਉਹ ਦਾਣਾ ਹੈ, ਚਾਹੇ ਫੀਡ ਹੈ, ਚਾਹੇ ਇਹ ਜਾਂ ਸਪਲੀਮੈਂਟ ਹੈ, ਅਸੀਂ ਉਹ ਪਸ਼ੂ ਖਾਂਦਾ ਹੈ, ਉਹ ਖਾਣ ਤੋਂ ਬਾਅਦ ਦੁੱਧ ਦੇ ਜ਼ਰੀਏ ਸਾਡੇ ਚ ਆਉਂਦਾ ਹੈ।
ਠੀਕ ਹੈ। ਠੀਕ ਹੈ।
ਤਾਂ ਅਸੀਂ ਉਹ ਜੇ ਕੈਮੀਕਲ ਵਾਲਾ ਪਾਵਾਂਗੇ ਤਾਂ ਕੈਮੀਕਲ ਸਾਬਿਤ ਆ। ਕਿਉਂ ਨਾ ਅਸੀਂ ਆਯੁਰਵੈਦਿਕ ਚੀਜ਼ ਪਾਈਏ ਤੇ ਆਪਣੀ ਬਿਮਾਰੀਆਂ ਵੀ ਦੂਰ ਕਰੀਏ। ਇਹ ਤਾਂ ਇੱਕ ਬੇਸਿਕਲੀ ਜਿਹੜੀ ਚੀਜ਼ ਬਣੀ ਹੈ ਕੁਦਰਤ ਦੀ, ਅਸੀਂ ਉਹ ਚੀਜ਼ ਉਹਨੂੰ ਖਵਾਉਂਦੇ ਹਾਂ ਤਾਂ ਉਹ ਕੁਦਰਤੀ ਸਾਡੇ ਦੁੱਧ ਨਾਲ ਸਾਡੇ ਜ਼ਰੀਏ 'ਚ ਹੀ ਆਉਂਦੀ ਹੈ।
ਠੀਕ ਹੈ। ਠੀਕ ਹੈ।
ਤਾਂ ਅਸੀਂ ਪਸ਼ੂਆਂ ਨੂੰ ਚੰਗੀ ਚੀਜ਼ ਖਵਾਵਾਂਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਨਿਰੋਗੀ ਰੱਖਾਂਗੇ ਤੇ ਆਪ ਵੀ ਨਿਰੋਗੀ ਰਵਾਂਗੇ, ਕਿਉਂਕਿ ਕਮਾਈ ਜਿਹੜੀ ਆ ਉਹ ਬੰਦਾ ਕਰੀ ਜਾਂਦਾ, ਲੇਕਿਨ ਸੁੱਖ ਸੁੱਖ ਹੋਣਾ ਜ਼ਰੂਰੀ ਅੱਜ ਦੇ ਟਾਈਮ ਦੇ ਵਿੱਚ।
ਓਕੇ, ਸਹੀ ਗੱਲ ਹੈ, ਸੁੱਖ ਹੋਣਾ ਜ਼ਰੂਰੀ ਹੈ।
ਹਾਂਜੀ ਵੀਰ ਜੀ।
ਦੇਖੋ ਇੰਦਰਜੀਤ, ਜਿਵੇਂ ਆਪਾਂ ਗੱਲ ਕਰ ਲਈਏ ਹਨਾ ਪ੍ਰੋਡਕਟ ਦੀ, ਵੀ ਕੰਮ ਬਹੁਤ ਵਧੀਆ ਕਰਦਾ, ਬਿਮਾਰੀਆਂ ਦਾ ਮੈਂ ਕਹਿੰਦਾ ਬਹੁਤੀਆਂ ਬਿਮਾਰੀਆਂ ਦਾ ਇੱਕ ਹੱਲ ਆ।
ਜੀ ਜੀ ਬਿਲਕੁਲ ਇੱਕ ਗੱਲ ਹੈ ਜੀ।
ਆਪਾਂ ਦਰਸ਼ਕਾਂ ਨੂੰ ਇਹ ਵੀ ਕਹਿ ਦਈਏ ਇੱਕ ਦੇਸੀ ਚੂਰਨ ਕਹਿ ਸਕਦੇ ਹਾਂ ਆਪਾਂ, ਜਿਹਨੂੰ ਭੁੱਲ ਭੁਲੇਖੇ 'ਚ ਜੇ ਕੋਈ ਬੰਦਾ ਵੀ ਖਾ ਲੇ, ਜੇ ਬੰਦਾ ਖਾ ਲੇ ਫੇਰ
ਜੀ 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 ਬਿਲਕੁਲ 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 ਕੋਈ ਸਾਈਡ ਇਫੈਕਟ ਨਹੀਂ, ਮੈਂ ਖਾ ਕੇ ਦਿਖਾ ਦੂੰਗਾ ਤੁਹਾਨੂੰ।
ਅੱਛਾ
ਆਪਣੇ ਖਾਂਦੇ ਆ, ਆਪਣੇ ਤੋਂ ਖਾਣ ਵਾਲੇ ਵੀ ਬੰਦੇ ਲੈ ਕੇ ਜਾਂਦੇ ਆ।
ਸਾਨੂੰ ਖਾ ਕੇ ਦਿਖਾਓ ਥੋੜਾ ਜਿਹਾ, ਵਿੱਚ ਪਾਓ ਕਰਾਂ ਇਹਨੂੰ, ਖੋਲੋ ਜੀ, ਖੋਲੋ ਕਰਾਂ।
ਲਓ ਤੁਹਾਨੂੰ ਖਾ ਕੇ ਦਿਖਾਉਂਦੇ ਆ ਮੈਂ।
ਅੱਛਾ ਇੰਦਰਜੀਤ ਖੋਲ ਲਿਆ, ਲਿਆਓ ਜੀ।
ਬਿਲਕੁਲ ਖੋਲਿਆ, ਦੇਖੋ ਤੁਸੀਂ।
ਇਹ ਇਹ ਅੱਛਾ ਆਹ ਰੰਗ ਹੋਊਗਾ ਇਹ।
ਹਾਂ, ਆਹ ਰੰਗ ਹੈ, ਇਸ ਫੋਮ ਚ ਆਂਦਾ ਹੈ, ਪਾਊਡਰ ਫੋਮ।
ਅੱਛਾ ਇਹ ਪਾਊਡਰ ਹੁਣ ਤੁਸੀਂ ਇਹ ਠੀਕ ਹੈ।
ਹਾਂ ਹਾਂ, ਜੇ ਇਹਦੇ ਅੰਦਰ ਕੋਈ ਕੈਮੀਕਲ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਪਾਈ ਹੋਵੇ ਤਾਂ ਮੈਨੂੰ ਵੀ ਤਾਂ ਨੁਕਸਾਨ ਕਰੂਗੀ, ਸਾਨੂੰ ਵੀ ਤਾਂ ਸਾਈਡ ਇਫੈਕਟ ਕਰੂਗੀ।
ਹਾਂ ਹਾਂ, ਕਰੂਗੀ।
ਲੇਕਿਨ ਤੁਸੀਂ ਇਹਦਾ ਟੇਸਟ ਦੇਖੋਗੇ ਨਾ, ਬਹੁਤ ਵਧੀਆ, ਹਲਕਾ ਕੜਤਨ, ਹਲਕਾ ਮਿੱਠਾ ਤੇ ਹਲਕਾ ਨਮਕੀਨ।
ਹੂੰ, ਠੀਕ ਹੈ, ਠੀਕ ਹੈ। ਇੱਕ ਸੌ ਅੱਠ ਜੜੀ ਬੂਟੀਆਂ ਯਾਰ।
ਜੀ ਭਾਜੀ, ਇੱਕ ਸੌ ਅੱਠ ਜੜੀ ਬੂਟੀਆਂ। ਆਓ ਤੁਹਾਨੂੰ ਹੁਣ ਆਪਣੇ ਥੋੜੇ ਪਸ਼ੂ ਇਹਨਾਂ ਨੂੰ ਮੈਂ ਦਿਖਾਉਂਦੇ ਆ ਫਾਰਮ ਤੇ।
ਚਲੋ।
ਹੁਣ ਤੁਸੀਂ ਇਹ ਮੱਝਾਂ ਦੇਖੋ ਵੀਰ ਜੀ, ਇਹਨਾਂ ਦੀ ਕਿਸੇ ਦੀ ਵੀ ਜਿਹੜੀ ਮਤਲਬ ਕਿ ਲਾਲਗੀ ਨਹੀਂ ਹੈ, ਸਾਰੀਆਂ ਬਲੈਕ ਹੈ।
ਹੂੰ, ਬਲੈਕ ਆ।
ਗੌਰ ਨਾਲ ਤੁਸੀਂ ਕੈਮਰਾ ਮਾਰੋ, ਕੋਈ ਇੱਕ ਵੀ ਮੱਝ ਨੂੰ ਚਿੱਚੜ ਦਿਖਾ ਦਿਓ।
ਅੱਛਾ, ਚਿੱਚੜ ਵੀ ਨਹੀਂ ਲੱਗਦੇ ਇਸ ਨਾਲ?
ਬਿਲਕੁਲ ਵੀ ਨਹੀਂ ਲੱਗਦੇ ਬਿਲਕੁਲ ਬਿਲਕੁਲ ਕੋੜਾ ਵੀ ਹੈ ਇਹ, ਕੋੜਾ ਓਇਲੀ ਹੈ।
ਕਿਉਂ, ਕੌੜਾ ਇਹ? ਹਾਂ ਹਾਂ,
ਉਸ ਤੋਂ ਬਾਅਦ ਤੁਸੀਂ ਆਹ ਦੇਖੋ ਮੱਝਾਂ ਦੇ ਜਿਹੜੀ ਹੈ ਨਾ ਕਲਰ ਤੇ ਫੈਟ ਦੇਖੋ ਮੱਝਾਂ ਸਰੀਰ ਤੇ, ਮੱਝਾਂ ਦੇ ਸਰੀਰ ਤੇ ਕੋਈ ਤੁਹਾਨੂੰ ਮੱਝ ਜਿਹੜੀ ਇਹ ਚ ਕਮਜ਼ੋਰ ਨਹੀਂ ਦਿਖੂਗੀ।
ਠੀਕ ਹੈ, ਠੀਕ ਹੈ।
ਠੀਕ ਹੈ।
ਨਾਲੇ ਇਹ ਘੱਟੋ ਘੱਟ ਪੱਚੀ ਤੋਂ ਤੀਹ ਮੱਝਾਂ ਆ ਗਈਆਂ।
ਜਿਹੜਾ ਗਵਾਲ ਹੁੰਦਾ ਨਾ, ਗਵਾਲ ਦੇ ਵਿੱਚ ਕੀ ਹੁੰਦਾ, ਇੰਨੀ ਮੱਝਾਂ ਦੀ ਇੰਨੀ ਕੇਅਰ ਨਹੀਂ ਹੁੰਦੀ ਹੈ।
ਹਾਂ, ਠੀਕ ਹੈ।
ਜਿੱਦਾਂ ਜਿੱਦਾਂ ਪੱਚੀ ਤੀਹ ਪੈਂਤੀ ਚਾਲੀ ਮੱਝਾਂ ਇਸ ਫਾਰਮ ਦੇ ਵਿੱਚ ਛੋਟੇ ਵੱਡੇ ਮਿਲਾ ਕੇ ਤੇ ਉਹਨੇ ਬੈਠੀਆਂ ਉੱਠੀਆਂ, ਲੇਕਿਨ ਇਹਨਾਂ 'ਚ ਕਿਸੇ 'ਚ ਵੀ ਕੋਈ ਪਸ਼ੂ ਦੀ ਕੋਈ ਬਿਮਾਰੀ ਨਹੀਂ, ਜਿਵੇਂ ਕੋਈ ਪ੍ਰੋਲੈਕਸ ਦੀ ਬਿਮਾਰੀ ਨਹੀਂ, ਕਿਸੇ ਦਾ ਕੋਈ ਥਣ ਵੱਡਾ ਛੋਟਾ ਨਹੀਂ, ਕਿਸੇ ਦੇ ਕੋਈ ਉਹ ਨਹੀਂ ਹੈ।
ਹਾਂ ਹਾਂ
ਗਵਾਲ ਦੇ ਵਿੱਚ ਇੱਕੋ ਜਿਹੀਆਂ ਇੱਕ ਦਰ। ਔਰ ਇਹਨਾਂ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ, ਇਹਨਾਂ ਦੀ ਜਿਹੜੀ ਫੈਟ ਹੈ ਉਹ ਫੈਟ ਇਹ ਜਦੋਂ ਫਾਰਮ ਆਪਣੇ ਮਤਲਬ ਕਿ ਜਦੋਂ ਮੱਝਾਂ ਲਿਆਂਦੀਆਂ ਸੀ ਉਸ ਟਾਈਮ ਕੋਈ ਛੇ ਸਾਢੇ ਛੇ ਫੈਟ ਆਉਂਦੀ ਸੀ, ਅੱਜ ਉਹੀ ਫੈਟ ਸਾਢੇ ਅੱਠ ਹੈ ਇਸ ਪ੍ਰੋਡਕਟ ਦੇ ਨਾਲ।
ਹੂੰ ਅੱਛਾ, ਇਸ ਨਾਲ ਪੜਾ।
ਜਿਹੜਾ ਬਾਈ ਰੈਗੂਲਰ ਯੂਜ਼ ਕਰੂਗਾ ਇੱਕ ਡੇਢ ਮਹੀਨਾ, ਫੈਟ ਐਸਐਨਐਫ ਦਾ ਉਹ ਪੂਰਾ ਕਰੂਗਾ।
ਹੂੰ ਇੰਦਰਜੀਤ, ਇੱਕ ਦਿਨ ਦਾ ਮੰਨ ਕੇ ਚੱਲੋ ਇਹ ਆਪਾਂ ਇੱਕ ਦਿਨ ਦਾ ਬਣਾਇਆ ਸੀਗਾ ਇਹਦਾ ਵੀ ਇੱਕ ਦਿਨ ਦੇ ਵਿੱਚ ਕਿੰਨੇ ਰੁਪਈਆਂ ਦਾ ਵੱਡੀ ਮੱਝ ਨੂੰ ਇਹ ਪੈ ਸਕਦਾ?
ਹੂੰ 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 ਇੱਕ ਦਿਨ ਦਾ ਭਾਈ ਸਾਹਿਬ ਇਹਦਾ ਜਿਹੜਾ ਖਰਚਾ ਨਾ ਨੋਰਮਲ ਜਿਹੜਾ ਵੱਡੇ ਦੁਧਾਰੂ ਪਸ਼ੂ ਹੈ, ਜੇ ਆਪਾਂ ਉਹਨੂੰ ਦਸ ਤੋਂ ਪੰਦਰਾਂ ਰੁਪਏ ਦੇ ਵਿੱਚ ਲਾ ਸਕਦੇ ਹਾਂ ਇੱਕ ਦਾ।
ਹਾਂ, ਠੀਕ ਹੈ, ਦਸ ਤੋਂ ਪੰਦਰਾਂ।
ਜੇ ਉਹ ਮੰਨ ਲਓ ਹੁਣ ਦੋ ਲੀਟਰ ਦੁੱਧ ਵੱਧ ਗਈ ਇਹਦੇ ਦੇਣ ਦੇ ਬਾਅਦ ਜਾਂ ਕਿਲੋ ਵੀ ਵੱਧ ਗਈ, ਤੇ ਉਹ ਮੰਨ ਲਓ ਪੰਦਰਾਂ ਰੁਪਏ ਦਾ ਖਾਂਦੀ ਹੈ।
ਠੀਕ। ਹਾਂ ਹਾਂ
ਅੱਜ ਤੋਂ ਮਾੜਾ ਤੋਂ ਮਾੜਾ ਦੁੱਧ ਵੀ ਜਿਹੜਾ ਜਿਹੜਾ ਸੱਠ ਪੈਂਹਠ ਰੁਪਏ ਹੈ, ਤੇ ਉਹ ਜਿਹੜਾ ਜੇ ਉਹ ਪੰਦਰਾਂ ਰੁਪਏ ਲੱਗ ਵੀ ਗਏ ਤਾਂ ਤੁਹਾਡੇ ਪੰਜਾਹ ਰੁਪਏ ਤੁਹਾਡੀ ਜੇਬ 'ਚ ਹੈ।
ਹਾਂ, ਠੀਕ ਹੈ,
ਇਹਦੇ ਨਾਲ ਤੁਹਾਨੂੰ ਪ੍ਰੋਫਿਟ ਹੀ ਹੈ, ਕੋਈ ਨੁਕਸਾਨ ਨਹੀਂ ਹੈ, ਬਿਲਕੁਲ ਨੁਕਸਾਨ ਨਹੀਂ ਹੈ ਭਾਈ ਸਾਹਿਬ,
ਨੁਕਸਾਨ ਨਹੀਂ ਹੈਗਾ। ਮੈਂ ਤਾਂ ਇਹ ਮੰਨਦਾ ਵੀ ਇਹ ਜੇਬ 'ਚੋਂ ਪੈਸੇ ਤਾਂ ਨਹੀਂ ਲੈ ਕੇ ਜਾਂਦਾ।
ਨਹੀਂ ਲੈ ਕੇ ਜਾਂਦਾ।
ਇੱਕ ਇੰਦਰਜੀਤ, ਮੈਨੂੰ ਇੱਕ ਗੱਲ ਦਾ ਤੁਸੀਂ ਨਾ ਪਹਿਲਾਂ ਜ਼ਿਕਰ ਕਰਨਾ ਕਰਿਆ ਸੀਗਾ ਤੇ ਮੇਰਾ ਸਵਾਲ ਉਦੋਂ ਯਾਦ ਆਇਆ ਸੀ, ਪਰ ਹੁਣ ਦੁਬਾਰਾ ਹੀ ਯਾਦ ਆਇਆ। ਉਹ ਇੱਥੇ ਤੁਹਾਡੇ ਨਾ ਬੈਗ ਦਿਖਾਵਾਂ ਇੱਕ, ਇੱਥੇ ਬੈਗ ਤੇ ਆ ਦੇਖਿਓ, ਇਹ ਜਿਹੜਾ ਤੁਹਾਨੂੰ ਪਾਉਣ ਦੀ ਵਿਧੀ ਇੱਕ ਮਹੀਨੇ ਤੋਂ ਲੈ ਕੇ ਸਟਾਰਟ ਕੀਤਾ ਜਿਵੇਂ, ਹਨਾ, ਵੀ ਆਪਾਂ ਇੱਕ ਮਹੀਨੇ ਤੋਂ ਦਸ ਗ੍ਰਾਮ ਪਾ ਸਕਦੇ ਹਾਂ, ਤਿੰਨ ਮਹੀਨਿਆਂ ਤੋਂ ਬਾਅਦ ਵੀਹ ਗ੍ਰਾਮ, ਛੇ ਮਹੀਨਿਆਂ ਤੋਂ ਇੱਕ ਸਾਲ ਤੱਕ ਦਾ ਤੀਹ ਗ੍ਰਾਮ, ਤੇ ਇੱਕ ਸਾਲ ਤੋਂ ਲੈ ਕੇ ਵੀ ਜਦੋਂ ਤੱਕ ਮਤਲਬ ਹਾਂ ਪੰਤਾਲੀ ਗ੍ਰਾਮ, ਤੇ ਉਦੋਂ ਦੁੱਧ ਵਾਲੇ ਪਸ਼ੂ ਨੂੰ ਸੌ ਵੀ ਪੈ ਜਾਂਦਾ।
ਹਾਂ, ਲਿਖੀ ਹੋਈ ਹੈ। ਬਿਲਕੁਲ ਬਿਲਕੁਲ। ਹੂੰ ਜੀ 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 ਬਿਆਂਦੀ ਨਹੀਂ, ਸੁਣਦੀ ਨਹੀਂ ਜੀ। ਸੋ ਵੀ ਜਿਹੜੇ ਵੱਡੇ ਪਸ਼ੂ ਹੈ ਨਾ, ਉਹਨਾਂ ਨੂੰ ਤੁਸੀਂ ਸੌ ਗ੍ਰਾਮ ਪਰਾਦੇ ਵੱਧ ਦੁੱਧ ਲੈਣ ਵਾਸਤੇ, ਕਿਉਂਕਿ ਦੁੱਧ ਵੀ ਵਧਾਉਂਦਾ ਨਾ।
ਹੂੰ ਠੀਕ ਹੈ। ਅੱਛਾ,
ਬਾਕੀ ਜਿੱਦਾਂ ਹੁਣ ਘੋੜੇ ਸਟੱਡ ਫਾਰਮਾਂ ਤੇ ਵੀ ਆਪਣਾ ਜਾਂਦਾ ਹੈ, ਗੋਟ ਫਾਰਮਾਂ ਤੇ ਵੀ, ਡੋਗ ਫਾਰਮ ਤੇ ਵੀ, ਹਰ ਪ੍ਰਕਾਰ ਦੇ ਸ਼ਿਪ ਫਾਰਮ ਵਾਲੇ ਵੀ ਜਿਹੜੇ ਆਪਣੇ ਮੱਛਲੀ ਦਾ ਪਾਲਣ ਕਰਦੇ ਉਹ ਵੀ ਲੈ ਕੇ ਜਾਂਦੇ।
ਹਾਂ ਹਾਂ, ਉਹ ਵੀ ਲੈ ਕੇ ਜਾਂਦੇ ਆ।
ਹਾਂ, ਲਗਭਗ ਮਤਲਬ ਕਿ ਆਪਣਾ ਆਲ ਰਾਊਂਡਰ ਹੈ ਤੇ ਆਲ ਰਾਊਂਡਰ ਹੀ ਲੈ ਕੇ ਜਾਂਦੇ ਆ।
ਅੱਛਾ,
ਬਿਲਕੁਲ ਹੀ, ਮਤਲਬ ਕਿ ਘੋੜੇ ਕਾੜੇ ਜਿੰਨੇ ਵੀ ਫਾਰਮ ਹੈ ਪੰਜਾਬ ਦੇ ਵਿੱਚ ਵੀ ਨਾਮੀ ਗ੍ਰਾਮੀ ਜਿਹੜੇ ਫਾਰਮ ਹੈ ਉਹ ਵੀ ਆਪਣਾ ਯੂਜ਼ ਕਰਦੇ ਇਹਨੂੰ, ਬਿਲਕੁਲ ਯੂਜ਼ ਕਰਦੇ ਆ ਭਾਈ
ਯੂਜ਼ ਕਰਦੇ ਆ। ਠੀਕ ਆ। ਦੇਖੋ ਇੱਕ ਮਤਲਬ ਫਾਰਮ ਦੇ ਉੱਤੇ ਇਹਨਾਂ ਨੇ ਸਾਹਣ ਰੱਖਿਆ ਹਨਾ, ਵੀ ਉਹ ਸਾਹਣ ਵੀ ਜੇ ਗੱਲ ਕਰਕੇ ਉਹਨੂੰ ਪਾਉਂਦੇ ਆ ਤੇ ਉਹਦਾ ਵੀ ਬੈਨੀਫਿਟ।
ਜੀ। ਜੀ ਬੈਨੀਫਿਟ ਹੈ, ਕਿਉਂਕਿ ਸਾਨ ਜਿਹੜਾ ਅੱਜ ਕੱਲ੍ਹ ਰੱਖਣ ਦਾ ਕਾਰਨ ਇਹ ਹੈ ਵੀ ਜਿਹੜੇ ਆਰਟੀਫਿਸ਼ਲ ਜਿਹੜੇ ਸੀਮਨ ਦਾ ਸਿਸਟਮ ਬਣਿਆ ਨਾ, ਇਹਦੇ ਨਾਲ ਮੱਝਾਂ ਰੁਕਦੀਆਂ ਨਹੀਂ ਹੈ।
ਹਾਂ, ਅੱਛਾ,
ਹੁਣ ਇੱਥੇ ਨੜਿੰਨਵੇਂ ਸਾਡੀਆਂ ਮੱਝਾਂ ਕੋਈ ਰਿਪੀਟਰ ਨਹੀਂ ਹੈ, ਕਿਉਂਕਿ ਜਿਹੜਾ ਨਰ ਹੁੰਦਾ, ਜਿਹੜਾ ਬੁੱਲ ਹੁੰਦਾ, ਉਹ ਆਟੋਮੈਟਿਕਲੀ ਉਹਨੂੰ ਹਾਰਮੋਨ ਬਣਾਉਂਦਾ, ਆਟੋਮੈਟਿਕ ਉਹਨੂੰ ਹੀਟ ਤੇ ਲੈ ਕੇ ਆਉਂਦਾ ਔਰ ਵਧੀਆ ਕਨਸੀਵ ਕਰਾਉਂਦਾ ਹੈ।
ਹਾਂ ਹਾਂ, ਫਕਾ ਜਿਵੇਂ ਆਪਾਂ ਕਹਿ ਦਈਏ ਫਕਾਰਾ ਛੱਡਦਾ ਜਦੋਂ ਸਾਹਣ, ਹਨਾ,
ਹਾਂ ਬਿਲਕੁਲ ਬਿਲਕੁਲ, ਆਟੋਮੈਟਿਕ ਮੱਝ ਉਹਦੇ ਨਾਲ ਹੀਟ ਚ ਆਉਂਦੀ ਹੈ, ਬਿਲਕੁਲ ਸਮੈਲ ਆਉਂਦੀ ਹੈ ਤੇ ਇਹ ਉਹਦੀ ਜਿਹੜੀ ਸਪਰਮ ਕੁਆਲਿਟੀ ਵੀ ਵਧਾਉਂਦਾ ਹੈ।
ਸਮੈਲ ਆਉਂਦੀ ਹੈ। ਅੱਛਾ, ਠੀਕ ਹੈ,
ਰੈਗੂਲਰ ਉਹਨੂੰ ਦਿੰਨੇ ਆ ਤਾਂ ਉਹ ਸਰੀਰ ਘੱਟ ਤੋੜਦਾ ਹੈ ਤੇ ਉਹਦਾ ਜਿਹੜੀ ਵੀਰਿਆ ਦੀ ਗੁਣਵੱਤਾ ਉਹ ਵੱਧਦੀ ਹੈ ਇਹਦੇ ਨਾਲ।
ਠੀਕ ਹੈ। ਚਲੋ ਇੰਦਰਜੀਤ, ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਦੇਸੀ ਫਾਰਮੂਲੇ ਨਾਲ ਤਿਆਰ ਕੀਤਾ ਹੋਇਆ ਇੱਕ ਦੇਸੀ ਚੂਰਨ ਆ ਗਿਆ।
ਜੀ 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 ਹਾਂਜੀ ਹਾਂਜੀ ਹਾਂਜੀ
ਦੇਸੀ ਚੂਰਨ ਕਰਦਾ ਵੀ ਜਿਹੜਾ ਹੈਗਾ ਕੰਮ ਬਹੁਤ ਵਧੀਆ, ਬਹੁਤ ਢੰਗ ਤਰੀਕਾ ਵੀ ਵਧੀਆ ਲੱਗਦਾ ਮੈਨੂੰ ਤਾਂ।
ਹਾਂਜੀ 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 ਹਾਂਜੀ
ਦੇਖੋ ਵੀ ਮੈਂ ਜ਼ਰੂਰ ਵਰਤ ਕੇ ਦੇਖੂੰਗਾ ਇਸ ਚੀਜ਼ ਨੂੰ, ਰਿਜ਼ਲਟ ਜੇ ਸਾਨੂੰ ਮਿਲ ਗਿਆ ਅਸੀਂ ਦੁਬਾਰਾ ਫਿਰ ਵੀ ਦੱਸਾਂਗੇ।
ਜੀ ਜੀ ਹੂੰ ਬਿਲਕੁਲ ਬਿਲਕੁਲ
ਪਰ ਮੈਂ ਕਹਿੰਦਾ ਵੀ ਇੱਕ ਪਸ਼ੂਆਂ ਵਾਲੇ ਕਿੱਤੇ ਨਾਲ ਜੁੜੇ ਹੋਏ ਆ, ਭਲਾ ਉਹ ਘੋੜਿਆਂ ਵਾਲੇ ਹੋਣ, ਭਲਾ ਉਹ ਮੱਝਾਂ ਵਾਲੇ, ਗਾਵਾਂ ਵਾਲੇ ਹੋਣ, ਬੱਕਰੀਆਂ ਵਾਲੇ ਹੋਣ, ਤੇ ਇਹ ਸਾਰਿਆਂ ਨੂੰ ਪੈ ਜਾਂਦਾ।
ਜੀ ਬਿਲਕੁਲ।
ਸਾਈਡ ਇਫੈਕਟ ਇਹਦਾ ਕੋਈ ਨਹੀਂ ਹੈਗਾ।
ਨਾ ਕੋਈ ਸਾਈਡ ਇਫੈਕਟ ਨਹੀਂ, ਆਪਣੀ ਗਾਰੰਟੀ ਹੈ ਇਹਦੇ, ਇਫੈਕਟ ਇਫੈਕਟ ਹੈ, ਸਾਈਡ ਇਫੈਕਟ ਕੋਈ ਨਹੀਂ ਇਹਦੇ।
ਇੱਕੀ ਹਜ਼ਾਰ ਦਾ ਨਾਮ ਹੈ।
ਇੱਕੀ ਹਜ਼ਾਰ ਰੁਪਏ ਦਾ ਇਨਾਮ ਹੈ, ਕੋਈ ਕੈਮੀਕਲ ਸਾਬਿਤ ਕਰ ਦੋ, ਆਪਾਂ ਉਹਨੂੰ ਬੈਠੇ ਆ।
ਚਲੋ
ਬਹੁਤ ਵਧੀਆ ਹੈ ਜੀ, ਮਤਲਬ ਕਿ ਵਿਸ਼ਵਾਸ ਦਾ ਭਰੋਸੇ ਦਾ ਪ੍ਰਤੀਕ ਹੈ। ਮੈਂ ਇਹ ਕਹਿਣਾ ਵੀ ਤੁਸੀਂ ਕੰਟੀਨਿਊ ਮਹੀਨਾ ਡੇਢ ਨੂੰ ਵਰਤ ਕੇ ਦੇਖ ਲਿਓ ਇੱਕ ਵਾਰ, ਤੁਹਾਨੂੰ ਕੋਈ ਨਾ ਕੋਈ, ਅੱਜ ਆਪਣੇ ਪਸ਼ੂ ਦੀ ਫੋਟੋ ਖਿੱਚ ਲਿਓ, ਉਹਦੀ ਅੱਖਾਂ 'ਚੋਂ ਪਾਣੀ ਆਂਦਾ ਹੈ ਜਾਂ ਗੱਭਣ ਨਹੀਂ ਠਹਿਰਦੀ, ਥਣਾਂ 'ਚੋਂ ਕੋਈ ਸਮੱਸਿਆ, ਮੀਟਰ ਆਪਣੇ ਚੈਨ ਆਪਣੇ ਨੰਬਰ ਵੀ ਦਿੱਤੇ ਹੋਏ, ਕੋਈ ਜਾਣਕਾਰੀ ਅਗਰ ਜ਼ਿਆਦਾ ਲੈਣੀ ਹੈ, ਆਪਾਂ ਗਰੰਟੀ ਲੈਂਦੇ ਹਾਂ ਨੜਿੰਨਵੇਂ ਪਰਸੈਂਟ ਜਿਹੜੀ ਉਹ ਤੁਹਾਡੀ ਬਿਮਾਰੀ ਨੂੰ ਰਿਕਵਰੀ ਕਰੂਗਾ, ਕਿਉਂਕਿ ਆਯੁਰਵੈਦਿਕ ਇੱਕ ਮਾਤਰ ਜਿਹੀ ਚੀਜ਼ ਹੈ ਜਿਹੜੀ ਜੜ੍ਹ ਤੋਂ ਬਿਮਾਰੀ ਖਤਮ ਕਰਦੀ ਹੈ।
ਠੀਕ ਹੈ, ਹੂੰ ਠੀਕ ਹੈ। ਅੱਛਾ ਇੰਦਰਜੀਤ, ਲਾਸਟ ਦੇ ਉੱਤੇ ਮੈਂ ਇੱਕ ਗੱਲ ਹੋਰ ਪੁੱਛਣੀ ਹੈ ਵੀ ਪੰਜਾਬ ਦੇ ਵਿੱਚ ਜਿਵੇਂ ਚਲੋ ਸਾਡੇ ਨਾਲ ਆ ਗਏ ਮਾਨਸਾ ਤੋਂ, ਠੀਕ ਹੈ, ਇਹਨਾਂ ਕੋਲੇ ਮਿਲ ਜੂਗਾ, ਵੀ ਨੇੜੇ ਤੇੜੇ ਦੇ ਜਿਵੇਂ ਪਿੰਡ ਆ ਗਏ ਸਾਡੇ, ਸਾਰੇ ਮੈਡੀਕਲਾਂ ਤੇ?
ਹੂੰ ਜੀ ਜੀ ਹੂੰ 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 ਬਿਲਕੁਲ, ਉਹਦੀ ਜਾਣਕਾਰੀ ਭਾਈ ਸਾਹਿਬ ਜ਼ਿਆਦਾ ਦੇਣਗੇ। ਪੰਜਾਬ ਦੇ ਵਿੱਚ ਲਗਭਗ ਪੰਜਾਬ 'ਚ ਇਹ ਮਿਲਦਾ ਅੱਸੀ ਪਚਾਸੀ ਪਰਸੈਂਟ ਹਰ ਮੈਡੀਕਲ ਤੇ ਸਟੋਰ ਤੇ ਮਿਲ ਜਾਂਦਾ ਹੈ।
ਅੱਛਾ, ਮੈਡੀਕਲਾਂ ਤੇ, ਠੀਕ ਹੈ,
ਜੇ ਤੁਹਾਡੇ ਕੋਲ ਮੰਨ ਲਓ ਉੱਥੇ ਨਹੀਂ ਮਿਲਦਾ, ਕੋਈ ਦਿੱਤੇ ਤਾਂ ਦਿੱਤੇ ਗਏ ਜਿਹੜੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਤੁਸੀਂ ਇਹ ਤੋਂ ਸਾਨੂੰ ਕਾਲ WhatsApp ਕਰਕੇ ਜਾਣਕਾਰੀ ਲੈ ਸਕਦੇ ਆ ਜੀ।
ਠੀਕ ਹੈ, ਠੀਕ ਹੈ। ਅੰਕਲ ਜੀ, ਜਿਵੇਂ ਇੰਦਰਜੀਤ ਜਿਵੇਂ ਮੰਨ ਕੇ ਚੱਲ ਗਏ, ਹੁਣ ਬਾਈ ਜੀ ਆ ਗਏ ਮਾਨਸਾ ਦੇ ਹੈੱਡ ਆ ਗਏ, ਤੇ ਜਿਵੇਂ ਸਾਡਾ ਪਿੰਡ ਲਾ ਲਓ, ਸਾਡੇ ਪਿੰਡ ਬਹਿਣੀ ਵਾਲਾ ਮੈਡੀਕਲ ਆ, ਉੱਥੇ ਉਪਲਬਧ ਮਿਲੂਗਾ?
ਬਾਕੀ ਹਾਂਜੀ ਹੂੰ ਹੂੰ
ਉਪਲਬਧ ਹੈ ਜੀ ਉੱਥੇ ਦੀਪ ਮੈਡੀਕਲ ਹਾਲ 'ਤੇ, ਉਹਨਾਂ ਉੱਥੇ ਉਹਨਾਂ ਕੋਲ ਮਿਲੂਗਾ ਤੁਹਾਨੂੰ।
ਹਾਂ, ਠੀਕ ਹੈ। ਇੱਕ ਮੱਕੜ ਹੋ ਗਏ ਰਾਮੇ ਤੋਂ ਜਿਹੜੇ, ਅੱਛਾ, ਜਿਵੇਂ ਰਾਪਰ ਲਾ ਲਓ, ਮਤਲਬ ਸਾਰੇ ਸਾਰਿਆਂ ਤੇ ਹੈਗਾ।
ਮੱਕੜ ਮੈਡੀਕਲ ਹਾਲ 'ਤੇ ਵੀ ਮਿਲੂਗਾ ਜੀ ਤੁਹਾਨੂੰ। ਰਾਪੁਰ ਰਹਿਮਤ ਮੈਡੀਕਲ ਹਾਲ 'ਤੇ ਵੀ ਅਵੇਲੇਬਲ ਹੈ, ਸਾਰਿਆਂ 'ਤੇ ਹੈਗਾ।
ਠੀਕ ਆ। ਤੇ ਬਠਿੰਡੇ ਵੀ ਹੈਗਾ, ਬਰਨਾਲੇ ਵੀ ਹੈਗਾ।
ਬਠਿੰਡੇ ਵੀ ਹੈਗਾ ਜੀ, ਸਭ ਕਿਤੇ ਹੈਗਾ ਜੀ।
ਲੈ ਵੀ ਇਹ ਤਾਂ ਫਿਰ ਵੱਡੀ ਗੱਲ ਹੋ ਗਈ ਵੀ ਸਾਰੇ ਮੈਡੀਕਲਾਂ ਤੇ ਮਿਲੂਗਾ ਹੀ ਮਿਲੂਗਾ।
ਹਾਂਜੀ ਹਾਂਜੀ
ਤੇ ਚਲੋ ਇੰਦਰਜੀਤ ਜੀ, ਬਹੁਤ ਬਹੁਤ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇੰਨੇ ਕੁ ਜੋਗਾ ਮੈਸੇਜ ਲਾਉਣ ਵਾਸਤੇ ਮੌਕਾ ਦਿੱਤਾ, ਤੇ ਸਾਨੂੰ ਮਤਲਬ ਖੁਸ਼ੀ ਹੋਈ ਇੱਕ ਪੁਰਾਣੇ ਦੋਸਤ ਨੂੰ ਮਿਲ ਕੇ।
ਬਿਲਕੁਲ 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 ਅਸੀਂ ਵੀ ਹਾਂਜੀ
ਠੀਕ ਹੈ ਇੰਦਰਜੀਤ, ਪੁਰਾਣੇ ਦੋਸਤ ਨੂੰ ਮਿਲ ਕੇ, ਉਹ ਪਹਿਲਾਂ ਅਸੀਂ ਫੋਟੋਆਂ 'ਚ ਹੀ ਦੇਖਦੇ ਹੁੰਦੇ, ਅੱਜ ਤੈਨੂੰ ਕੋਲੇ ਖੜ ਕੇ ਦੇਖ ਲਿਆ।
ਹਾਂਜੀ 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 ਬਿਲਕੁਲ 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 ਤੁਹਾਡਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ, ਸਾਡੇ ਇੱਕ ਫੋਨ ਤੇ ਤੁਸੀਂ ਆਏ, ਤੇ ਤੁਹਾਡੇ ਦਰਸ਼ਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੰਨਾ ਵਧੀਆ ਬਾਈ ਦਾ ਚੈਨਲ ਇੰਨੀ ਵਧੀਆ ਜਾਣਕਾਰੀ ਦਿੰਦਾ ਹੈ।
ਮੁਲਾਕਾਤ ਸਾਡੀ ਤੇਰੇ ਨਾਲ ਜਿਹੜੀ ਹੈਗੀ ਬਹੁਤ ਵਧੀਆ। ਠੀਕ ਹੈ, ਬਹੁਤ ਬਹੁਤ ਧੰਨਵਾਦ ਕਰਦੇ।
ਇਹ ਵੀ ਕੋਈ ਕੋਈ ਜਿਹੜੇ ਚੈਨਲ ਹੈ ਪੰਜਾਬ ਦੇ ਜਿਹੜੇ ਮੈਂ ਦੇਖੇ ਹੈ, ਅਸੀਂ ਇਸ ਕਰਕੇ ਥੋੜੀ ਜਿਹੀ ਉਹ ਨਹੀਂ ਕਰਦੇ ਵੀ ਤੁਸੀਂ ਸਾਡੇ ਕੋਲ ਆਏ ਆ, ਲੇਕਿਨ ਬੇਸਿਕਲੀ ਅਸੀਂ ਜਿਹੜਾ ਦੇਖਦੇ ਹਾਂ, ਜਿਹੜੀ ਤੁਹਾਡੀ ਗੱਲਾਂ, ਜਿਹੜੀ ਤੁਸੀਂ ਚੀਜ਼ ਬਣਾਉਂਦੇ ਹੋ ਨਾ, ਜਦ ਤੱਕ ਤੁਸੀਂ ਉਹਦੀ ਹੱਦ ਤੇ ਜੜ ਤੱਕ ਨਹੀਂ ਪਹੁੰਚਦੇ, ਜਦ ਤੱਕ ਤੁਸੀਂ ਉਹਨੂੰ ਅਪਲੋਡ ਨਹੀਂ ਕਰਦੇ। ਤੇ ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਬਿਲਕੁਲ, ਸ਼ੁਕਰੀਆ ਭਾਈ ਸਾਹਿਬ।